ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਅੱਜ ਤੁਹਾਨੂੰ ਦੇਸੀ ਮੁਰਗੀ ਪਾਲਣ ਦੇ ਨਵੇਂ ਵਿਸ਼ੇ ਬਾਰੇ ਦੱਸਾਂਗੇ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ ਤਾਂ ਜੋ ਵੀਡੀਓ ਚੰਗੀ ਤਰ੍ਹਾਂ ਸਮਝ ਆ ਸਕੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਸਬਸਕ੍ਰਾਈਬ ਕਰਨ ਨਾਲ ਮੁਰਗੀ ਪਾਲਣ ਦੀਆਂ ਸਭ ਵੀਡੀਓ ਦੀ ਜਾਣਕਾਰੀ ਮਿਲਦੀ ਰਹੇ। ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤਾਂ ਤੁਹਾਨੂੰ ਮੁਰਗੀ ਪਾਲਣ ਦੇ ਬਾਰੇ ਦੱਸਦੇ ਹਾਂ। ਤਾਂ ਜਿਹੜੇ ਵੀ ਸੱਜਣ ਵੀਰ ਨਵੇਂ ਮੁਰਗੀ ਫਾਰਮ ਪਾਲਣ ਦਾ ਕੰਮ ਕਰਨਾ ਚਾਹੁੰਦੇ ਹਨ, ਤਾਂ ਉਹਨਾਂ ਨੂੰ ਇਹੀ ਗੱਲ ਦਾ ਫਿਕਰ ਰਹਿੰਦਾ ਹੈ ਕਿ ਕਿਹੜੀ ਮੁਰਗੀ ਕਿਹੜੇ ਕੰਮ ਆਉਂਦੀ ਹੈ। ਤਾਂ ਇਸ ਵੀਡੀਓ 'ਚ ਸਾਰਾ ਕੁਝ ਦੱਸਾਂਗੇ। ਤਾਂ ਦੇਖੋ, ਵੀਡੀਓ ਨੂੰ ਧਿਆਨ ਨਾਲ ਦੇਖਣਾ, ਤਾਂ ਧਿਆਨ ਨਾਲ ਸਮਝਣਾ। ਤਾਂ ਦੇਖੋ, ਡਬਲ ਐਫ ਜੀ ਦੇਸੀ ਮੁਰਗੀ, ਇਹ ਮੁਰਗੀ ਡਬਲ ਐਫ ਜੀ ਦੇਸੀ ਮੁਰਗੀ ਦੀ ਬਰੀਡ ਆਉਂਦੀ ਹੈ। ਤਾਂ ਇਹ ਕੇਵਲ ਚਿਕਨ ਲਈ ਪਾਲੀ ਜਾਂਦੀ ਹੈ। ਤਾਂ ਇਸ ਬਰੀਡ ਦਾ ਆਂਡਾ ਸੌ ਚੋਂ ਪਚਾਸੀ ਪਰਸੈਂਟ ਆਂਡਾ ਹੁੰਦਾ ਹੈ। ਤਾਂ ਇੱਕ ਆਰ ਈ ਆਰ ਦੀ ਬਰੀਡ ਆਉਂਦੀ ਹੈ, ਤਾਂ ਉਹ ਬਰੀਡ ਸਪੈਸ਼ਲ ਆਂਡੇ ਲਈ ਪਾਲੀ ਜਾਂਦੀ ਹੈ। ਤਾਂ ਆਰ ਈ ਆਰ ਦੀ ਮੁਰਗੀ ਦਾ ਆਂਡਾ ਸੌ ਚੋਂ ਪਚਾਨਵੇਂ ਪਰਸੈਂਟ ਆਂਡਾ ਮੁਰਗੀ ਦਿੰਦੀ ਹੈ। ਤਾਂ ਇਹਨਾਂ ਦੋਨੋਂ ਕਿਸਮ ਦੀਆਂ ਮੁਰਗੀਆਂ ਨੂੰ ਇੱਕੋ ਹੀ ਖੁਰਾਕ ਪਾਈ ਜਾਂਦੀ ਹੈ। ਜੇ ਇਹਨਾਂ ਨੂੰ ਡਬਲ ਐਫ ਜੀ ਨੂੰ ਮੀਟ ਲਈ ਤਿਆਰ ਕਰਨਾ ਹੈ, ਤਾਂ ਇਹਨਾਂ ਨੂੰ ਬਰੈਲਰ ਫੀਡਾਂ ਪਾਈਆਂ ਜਾਂਦੀਆਂ ਹਨ। ਜੇ ਇਹਨਾਂ ਨੂੰ ਆਂਡੇ ਲਈ ਤਿਆਰ ਕਰਨਾ ਹੁੰਦਾ ਹੈ, ਤਾਂ ਇਹਨਾਂ ਨੂੰ ਮੁਰਗੀਆਂ ਵਾਲੀ ਫੀਡ ਪਾਈ ਜਾਂਦੀ ਹੈ। ਤਾਂ ਡਬਲ ਐਫ ਜੀ ਮੁਰਗੀਆਂ ਵਾਲੀ ਫੀਡ ਪਾਉਣ ਨਾਲ ਗਰੋਥ ਨਹੀਂ ਕਰਨਗੀਆਂ, ਤਾਂ ਆਂਡਾ ਦੇਣ 'ਚ ਜ਼ਿਆਦਾ ਰੁਚੀ ਰੱਖਣਗੀਆਂ। ਤਾਂ ਆਰ ਈ ਆਰ ਦੀ ਮੁਰਗੀ ਨੂੰ ਇਹ ਹੀ ਮੁਰਗੀਆਂ ਵਾਲੀ ਫੀਡ ਪਾਈ ਜਾਂਦੀ ਹੈ, ਤਾਂ ਬਰੈਲਰ ਫੀਡ ਨਹੀਂ ਪਾਈ ਜਾਂਦੀ, ਕਿਉਂਕਿ ਇਹ ਆਂਡੇ ਲਈ ਪਾਲਣ ਲਈ ਲਾਭਦਾਇਕ ਹੈ। ਤਾਂ ਇਸ ਕਰਕੇ ਆਰ ਈ ਆਰ ਦੀ ਮੁਰਗੀ ਤੋਂ ਆਂਡਾ ਲਿਆ ਜਾਂਦਾ ਹੈ। ਤਾਂ ਆਂਡੇ ਦੇਣ ਵਿੱਚ ਬਹੁਤ ਹੀ ਸਹਾਇਕ ਹੈ ਆਰ ਈ ਆਰ ਦੀ ਮੁਰਗੀ। ਤਾਂ ਦੇਖਿਆ ਜਾਵੇ, ਇਹ ਮੁਰਗੀ ਚਿਕਨ ਲਈ ਨਹੀਂ ਪਾਲੀ ਜਾਂਦੀ, ਤਾਂ ਜੋ ਚਿਕਨ ਲਈ ਤਾਂ ਮਾਸ ਹੋਣਾ ਜ਼ਰੂਰੀ ਹੁੰਦਾ ਹੈ, ਕਿਉਂਕਿ ਆਰ ਈ ਆਰ ਦੀ ਮੁਰਗੀ ਦਾ ਓਨਾ ਮਾਸ ਨਹੀਂ ਬਣਦਾ। ਤਾਂ ਆਂਡੇ ਦੇ ਦੇ ਕੇ ਮੁਰਗੀ ਸੁੱਕ ਜਾਂਦੀ ਹੈ, ਤਾਂ ਮੁਰਗੀ ਦੀਆਂ ਹੱਡੀਆਂ ਜਿਹੀਆਂ ਰਹਿ ਜਾਂਦੀਆਂ ਹਨ ਸਰੀਰ ਦੀਆਂ। ਤਾਂ ਇਸ ਕਰਕੇ ਇਸ ਨੂੰ ਆਂਡੇ ਲਈ ਹੀ ਪਾਲਿਆ ਜਾਂਦਾ ਹੈ। ਤਾਂ ਆਂਡੇ ਤਾਂ ਸੌ 'ਚੋਂ ਨੱਬੇ ਪਚਾਨਵੇਂ ਪਰਸੈਂਟ ਆਂਡਾ ਆਰ ਈ ਆਰ ਦੀ ਮੁਰਗੀ ਦਿੰਦੀ ਹੈ, ਤਾਂ ਇਸ ਨੂੰ ਆਂਡੇ ਲਈ ਮੰਨਿਆ ਜਾਂਦਾ ਹੈ। ਤਾਂ ਇਸ ਕਰਕੇ ਡਬਲ ਐਫ ਜੀ ਮੁਰਗੀ ਹੀ ਚਿਕਨ ਲਈ ਪਾਲੀ ਜਾਂਦੀ ਹੈ। ਤਾਂ ਜਿਹੜੇ ਵੀ ਮੁਰਗੀ ਪਾਲਕ ਹਨ, ਤਾਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣਨ, ਦੇਖਣ, ਤਾਂ ਜੋ ਉਹਨਾਂ ਨੂੰ ਮੁਰਗੀਆਂ ਪਾਲਣ ਬਾਰੇ ਸਮਝ ਆ ਸਕੇ। ਤਾਂ ਇੰਨੀ ਹੀ ਜਾਣਕਾਰੀ ਦਿੰਦੇ ਹੋਏ ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਜਾਣਕਾਰੀ ਤੁਹਾਨੂੰ ਅੱਛੀ ਲੱਗੀ ਹੋਵੇਗੀ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਵੀਡੀਓ ਨੂੰ ਪੂਰਾ ਦੇਖਿਆ ਕਰੋ, ਤਾਂ ਅੱਗੇ ਵੀ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਮੁਰਗੀ ਪਾਲਕਾਂ ਤੱਕ ਪਹੁੰਚ ਵੀਡੀਓ ਜਾ ਸਕੇ ਅਤੇ ਮੁਰਗੀ ਪਾਲਕਾਂ ਨੂੰ ਧਿਆਨ ਰਵੇ ਕਿ ਕਿੱਦਾਂ ਮੁਰਗੀ ਪਾਲੀ ਜਾਂਦੀ ਹੈ। ਧੰਨਵਾਦ ਜੀ।